ਪੰਜਾਬੀ ਵਿੱਚ ਇਹ ਗੱਲ ਹੈ ਕਿ ਜਦੋਂ ਰਾਣਾਪੁਰਿਆਸ ਤੋਂ ਇੱਕ ਕੰਬੀ ਹੁੰਦੀ ਹੈ ਇਸ ਦੀ ਗਿਰਤ ਅਮੇ ਸੇੜੇਗੇ ਇਸ ਦੇ ਜਲੂਬੇ ਬਤਨਾਵ ਨਿਊਜ਼ ਸੰਗਠਨ ਵੱਲੋਂ ਵਕਾਲਤ ਅਤੇ ਸਵਤਵਥ ਕਰਤਮਾਂ ਦੇ ਦਰਵਾਜ਼ੇ ਲਈ ਕਿਉਂਕਿ ਅੰਦਰ ਤੇ ਦਾ ਹਿਸਾਬਾ ਕਿ ਜਾ ਰਿਹਾ ਹੈ ਕਿ ਉਹ ਕਵੀ ਨਹੀਂ ਪੜਾਉਂਦਾ سرور صاحب اپ سٹیر ونجو صاحب کے لیے حاضر ہوں

ਤੇ ਡੇਰਾ ਸਾਹਿਬ ਪਹਿਲੀ ਵਾਰੀ ਜਾ ਰਹੇ ਹਾਂਜੀ ਪਹਿਲੀ ਵਾਰੀ ਕੋਣ ਕੋਣ ਜਾ ਰਿਹਾ ਹੈ ਤੁਸੀਂ ਮੈਂ ਤੇ ਮੇਰਾ ਬੇਟਾ ਆਇਆ ਚੜਾਉਣ ਨੂੰ ਗਿਆ ਸੀ ਮੈਂ ਕੱਲੀ ਹੀ ਜਾਣਾ ਤੇ ਗੁਰਨਾਥ ਦੇਵ ਨਾਲ ਨਾਲ ਲੱਗ ਤੁਰ ਪਈ ਆ ਉਹ ਨਾਲਿਆਂ ਦੇ ਸੰਗ ਹੋਇਆ ਹਮੇਸ਼ਾ ਹੀ ਉਸੇ ਖਾਣ ਲੋਰ ਦਾਸਪਤ ਜਮ ਕੇ ਵਿਚਰੇ ਗੁਰਦਵਾਰਾ ਦਰਸ਼ਿਤ ਕਰੇ ਹਾਂ ਜੀ ਜੇ ਨਨਕਾਣਾ ਸਾਹਿਬ ਕੋਲ ਅਰਦਾਸ ਕੀਤੀ ਦਹੀ ਕੋਲ ਕੋਸ਼ਿਸ਼ ਜੀ ਲਖਵੀਰ ਸਿੰਘ ਨਾਮ ਹੈ ਜੀ ਜ਼ਿਲ੍ਹਾ ਫਰੋਜ਼ਪੁਰ ਜਿੱਤਲਵੰਡੀ ਭਾਈ ਕੋਲ ਅੱਜ ਜੇ ਪਾਕਿਸਤਾਨ ਜਾ ਰਹੇ ਜੀ ਦਰਸ਼ਨਾ ਤੇ ਕੀ ਕਹਿਣਾ ਚਾਹੋ ਕਿ ਕਿੰਨਾ ਖੁਸ਼ ਮਨ ਚਾਹੋ ਹਾਂ ਮਨ ਚਾਹੋ ਬਹੁਤ ਹੈ ਜੀ ਪਹਿਲਾਂ ਵੀ ਇੱਕ ਵਾਰ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲਿਆ ਸੀ ਵਿਸਾਖੀ ਵੇਲੇ ਗਏ ਸੀ ਬਹੁਤ ਵਧੀਆ ਰਿਹਾ ਸੀ ਦੁਬਾਰਾ ਫਿਰ ਚੱਲੇ ਆ ਇਹ ਨੌਜਵਾਨ ਸਾਥੀ ਮੇਰੇ ਨਾਲ ਦਾ ਇਹ ਪਹਿਲੀ ਵਾਰ ਚੱਲਿਆ ਇਸ ਵਾਰ ਤੇ ਇਸ ਵਾਰ ਹੁਣ ਹੈਗਾ ਕਿ ਨੌਜਵਾਨਾਂ ਨੂੰ ਵੀ ਸੋਸ਼ਲ ਮੀਡੀਆ ਰਾਈ ਜਿਆਦਾ ਪਤਾ ਲੱਗ ਰਿਹਾ ਤੇ ਉਹਨਾਂ ਦਾ ਵੀ ਹੁਣ ਦਿਲ ਕਰਦਾ ਜੀ ਅਸੀਂ ਵੀ ਜਾ ਕੇ ਦਰਸ਼ਨ ਦਿਦਾਰੇ ਕਰਕੇ ਆਈਏ ਆਪਣੇ ਗੁਰਧਾਮਾਂ ਦੇ ਕਿਹੜੇ ਕਿਹੜੇ ਗੁਰਧਾਮਾਂ ਦੇ हां जी ਪਹਿਲਾਂ ਤਾਂ ਹਸਨਵਦਾਲ ਪੰਜਾ ਸਾਹਿਬ ਜਾਵਾਂਗੇ ਜੀ ਉਸ ਤੋਂ ਬਾਅਦ ਦਾ ਰੂਟ ਹੈਗਾ ਜੀ ਵਾਪਸ ਨਨਕਾਣਾ ਸਾਹਿਬ ਦਾ ਨਨਕਾਣਾ ਸਾਹਿਬ ਤੋਂ ਕਰਤਾਰਪੁਰ ਸਾਹਿਬ ਤੇ ਵਾਪਸ ਡੇਰਾ ਸਾਹਿਬ ਲਾਹੌਰ ਕਿੰਨੇ ਤਰੀਕ ਨੂੰ ਵਾਪਸ ਆਏ 30 ਤਰੀਕ ਨੂੰ ਵਾਪਸੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਆਜ ਸੁਭਾਗਾ ਸਮਾ ਜੁਹਾਰ ਇੱਕ ਸਿੱਖ ਦੀ ਇਹ ਅਰਦਾਸ ਹੁੰਦੀ ਹੈ ਰੋਜ਼ ਦੋਵੇਂ ਟਾਈਮ ਜਿੰਨਾ ਗੁਰਧਾਮਾਂ ਤੋਂ ਸਿੱਖਾਂ ਨੂੰ ਛੋੜਿਆ ਗਿਆ ਉਹਨਾਂ ਦੇ ਖੁੱਲੇ ਦਰਸ਼ਨ ਜ਼ਾਰੇ ਦੀ ਅਸੀਂ ਸਾਰੇ ਜੋ ਜਥਾ ਜਾ ਰਿਹਾ ਬਹੁਤ ਭਾਗਾ ਵਾਲਿਆ ਜੋ ਅੱਜ ਸਾਨੂੰ ਗੁਰੂ ਮਹਾਰਾਜ ਨੇ ਇਹ ਮੌਕਾ ਦਿੱਤਾ ਕਿ ਅਸੀਂ ਆਪਣੇ ਗੁਰਧਾਮਾਂ ਦੇ ਖੁੱਲੇ ਦਰਸ਼ਨਦਾਰੇ ਕਰ ਸਕੀਏ ਤੇ ਕੀ ਪੂਰਾ ਪਲਾਨ ਰਹਿਣ ਵਾਲਾ ਜਥਾ ਕਿੱਥੇ ਕਿੱਥੇ ਜਾਏਗਾ ਉਹ ਕਿਹੜੀ ਤਰੀਕ ਨੂੰ ਵਾਪਸ ਆਣਾ ਹੈ ਨਨਕਾਣਾ ਸਾਹਿਬ ਪੰਜਾ ਸਾਹਿਬ ਕਤਾਰਪੁਰ ਸਾਹਿਬ ਰੂੜੀ ਸਾਹਿਬ ਸੱਚਾ ਸੌਦਾ ਤੇ ਲਾਹੌਰ ਗੁਰਦਾਰ ਡੇਰਾ ਸਾਹਿਬ ਵਾਪਸ 30 ਤਰੀਕ ਨੂੰ ਤਾਂ ਬਿਲਕੁਲ 30 ਜੂਨ ਨੂੰ ਇਹ